ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਸਵੀਰ ਸਿੰਘ ਕੰਗਣਵਾਲ, ਸਵਾਗਤ ਕਰਦਾ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਅੱਜ ਇਸ ਪਲੇਟਫਾਰਮ 'ਤੇ ਜੋ ਵਿਸ਼ਾ ਆਪਾਂ ਵਿਚਾਰਾਂਗੇ ਉਹ ਹੈ ਰੁੱਖ ਅਤੇ ਉਹਨਾਂ ਦਾ ਸਾਡੇ ਜੀਵਨ ਦੇ ਵਿੱਚ ਮਹੱਤਵ। ਦੋਸਤੋ, ਬੇਸ਼ੱਕ ਇਹ ਵਿਸ਼ਾ ਇੱਕ ਸਧਾਰਨ ਜਿਹਾ ਵਿਸ਼ਾ ਲੱਗਦਾ ਹੈ, ਜਿਹਦੇ ਉੱਤੇ ਅਕਸਰ ਬਹੁਤ ਕੁਝ ਬੋਲਿਆ ਜਾਂਦਾ ਹੈ, ਸੁਣਿਆ ਜਾਂਦਾ ਹੈ, ਵਿਚਾਰਿਆ ਜਾਂਦਾ ਹੈ, ਸੋਸ਼ਲ ਮੀਡੀਆ 'ਤੇ, ਅਖਬਾਰਾਂ ਵਿੱਚ ਪੜ੍ਹਿਆ ਅਤੇ ਲਿਖਿਆ ਜਾਂਦਾ ਹੈ। ਪਰ ਫਿਰ ਵੀ ਪਤਾ ਨਹੀਂ ਕਿਉਂ ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਰੁੱਖਾਂ ਦਾ ਜੋ ਮਹੱਤਵ ਹੈ ਉਹ ਸਮਝਣ ਦੇ ਵਿੱਚ ਸਾਨੂੰ ਹੋਰ ਸਾਨੂੰ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਉਹਦੇ 'ਤੇ ਗੱਲ ਕਰਨ ਦੀ ਲੋੜ ਹੈ, ਚਰਚਾ ਕਰਨ ਦੀ ਲੋੜ ਹੈ। ਕਿਉਂਕਿ ਪਿਛਲੇ ਦਿਨੀਂ ਤੁਸੀਂ ਅਖਬਾਰਾਂ ਦੇ ਵਿੱਚ ਇਹ ਰਿਪੋਰਟ ਪੜ੍ਹੀ ਹੋਣੀ ਹੈ ਕਿ ਹਰ ਸਾਲ ਵਣ ਮਹੋਤਸਵ ਮਨਾਏ ਜਾਣ ਦੇ ਬਾਵਜੂਦ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਰੁੱਖ ਲਗਾਏ ਜਾਣ ਦੇ ਬਾਵਜੂਦ ਪੰਜਾਬ ਦੇ ਵਿੱਚ ਰੁੱਖਾਂ ਦੀ ਜਿਹੜੀ ਗਿਣਤੀ ਹੈ ਉਹ ਕਾਫੀ ਥੱਲੇ ਆ ਗਈ, ਕਾਫੀ ਘੱਟ ਚੁੱਕੀ ਹੈ। ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਦੋਸਤੋ, ਰੁੱਖ ਜਿਹੜੇ ਨੇ ਉਹ ਸਾਡੇ ਲਈ ਇੱਕ ਜੀਵਨ ਦਾਨ ਦੇਣ ਵਾਲੇ ਨੇ, ਸਾਡੇ ਲਈ ਜੀਵਨ ਦਾਤਾ ਨੇ। ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ। ਇੱਕ ਇਸ ਤੋਂ ਪਹਿਲਾਂ ਸਮਝਣ ਨੂੰ ਇੱਕ ਗੱਲ ਹੋਰ ਸਮਝਣ ਦੀ ਮੈਨੂੰ ਲੱਗਦਾ ਲੋੜ ਹੈ ਕਿ ਅਸੀਂ ਇਸ ਗੱਲ ਨੂੰ ਸ਼ਾਇਦ ਮਹਿਸੂਸ ਨਹੀਂ ਕਰਦੇ ਕਿ ਕੁਦਰਤ ਨੇ, ਪਰਮਾਤਮਾ ਨੇ ਸਾਡੇ ਆਲੇ ਦੁਆਲੇ ਬ੍ਰਹਿਮੰਡ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਜੋ ਵੀ ਪੈਦਾ ਕੀਤਾ ਹੈ, ਜੋ ਵੀ ਰਚਿਆ ਹੈ, ਚਾਹੇ ਉਹ ਜੀਵ ਨੇ, ਚਾਹੇ ਕੋਈ ਪੇੜ ਪੌਦਾ ਹੈ, ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਉਹਨਾਂ ਵਿੱਚੋਂ ਕੁਝ ਵੀ ਇਹੋ ਜਿਹਾ ਨਹੀਂ ਜਿਹੜਾ ਬੇਲੋੜਾ ਹੋਵੇ। ਇਹ ਗੱਲ ਵੱਖਰੀ ਹੈ ਕਿ ਸਾਨੂੰ ਹਰੇਕ ਜੋ ਪੇੜ ਪੌਦੇ ਦਾ ਗੁਣ ਨਹੀਂ ਪਤਾ ਹੁੰਦੇ, ਉਹਦੀ ਲੋੜ, ਉਹਦੇ ਮਹੱਤਵ ਦਾ ਪਤਾ ਨਹੀਂ ਹੁੰਦਾ। ਉਸ ਦਾ ਮਹੱਤਵ, ਉਸਦੇ ਗੁਣ ਪਤਾ ਹੋਣ ਕਰਕੇ ਹੀ ਜਿਹੜੇ ਵੈਦ ਨੇ ਉਹ ਇਹੋ ਜਿਹੀਆਂ ਬੂਟੀਆਂ ਤੋਂ ਸਾਡੇ ਲਈ ਬੜੀਆਂ ਵਧੀਆ ਤਿਆ ਦਵਾਈਆਂ ਤਿਆਰ ਕਰ ਦਿੰਦੇ ਨੇ, ਜਿਹੜੀਆਂ ਕਈ ਵਾਰ ਸਾਨੂੰ ਬੇਕਾਰ ਲੱਗਦੀਆਂ ਨੇ ਅਤੇ ਸਾਡੇ ਆਲੇ ਦੁਆਲੇ ਹੀ ਹੁੰਦੀਆਂ ਨੇ। ਦੋਸਤੋ, ਜਿਹੜੇ ਰੁੱਖ ਨੇ ਉਹ ਜੇਕਰ ਆਪਾਂ ਉਹਨੂੰ ਜੀਵਨਦਾਤਾ ਕਹਿਣਾ ਹੋਵੇ ਜਾਂ ਜੀਵਨਦਾਤਾ ਉਹਨਾਂ ਨੂੰ ਕਿਹਾ ਜਾਵੇ, ਮੈਨੂੰ ਲੱਗਦਾ ਇਹ ਕੋਈ ਗਲਤ ਨਹੀਂ। ਕਈ ਵਾਰੀ ਜੇਕਰ ਇਸ ਨੂੰ ਆਪਾਂ ਥੋੜ੍ਹੇ ਇਸੇ ਮਹੱਤਵ ਨੂੰ ਸਮਝ ਲਈਏ ਤਾਂ ਇਸ ਨੂੰ ਇਸ ਤਰ੍ਹਾਂ ਵੀ ਸਮਝਿਆ ਜਾ ਸਕਦਾ ਹੈ ਕਿ ਕਈ ਵਾਰ ਤਾਂ ਇਉਂ ਲੱਗਦਾ ਕਿ ਪਰਮਾਤਮਾ ਨੇ, ਕੁਦਰਤ ਨੇ ਇਹ ਰੁੱਖ ਸਾਡੇ ਲਈ ਪੈਦਾ ਕੀਤੇ ਨੇ, ਸਾਡੇ ਲਈ ਮਤਲਬ ਮਨੁੱਖਾਂ ਲਈ ਪੈਦਾ ਕੀਤੇ ਨੇ, ਮਨੁੱਖ ਦੇ ਸਾਡੇ ਦੇ ਜੀਵਨ ਲਈ, ਸਾਡੇ ਜਿਉਂਦੇ ਰਹਿਣ ਲਈ ਪੈਦਾ ਕੀਤੇ ਨੇ। ਉਹ ਕਿਸ ਤਰ੍ਹਾਂ ਆਪਾਂ ਨੂੰ ਇਸ ਤਰੀਕੇ ਨਾਲ ਸਮਝਦੇ ਹਾਂ ਕਿ ਆਪਾਂ ਨੂੰ ਇਸ ਗੱਲ ਦਾ ਸਾਰਿਆਂ ਨੂੰ ਬਖੂਬੀ ਪਤਾ ਹੈ, ਇੱਕ ਪੰਜਵੀਂ ਛੇਵੀਂ ਕਲਾਸ ਦੇ ਵਿੱਚ ਪੜ੍ਹਨ ਵਾਲਾ ਬੱਚਾ ਵੀ ਇਸ ਗੱਲ ਨੂੰ ਜਾਣਦਾ ਹੈ ਕਿ ਜਦੋਂ ਅਸੀਂ ਸਾਹ ਲੈਂਦੇ ਹਾਂ ਤਾਂ ਅਸੀਂ ਆਕਸੀਜਨ ਗੈਸ ਹੈ ਜਿਹੜੀ ਉਹ ਸਾਡੇ ਅੰਦਰ ਫੇਫੜਿਆਂ ਦੇ ਵਿੱਚ ਜਾਂਦੀ ਹੈ ਅਤੇ ਬਾਅਦ ਜਿਹੜੀ ਬਾਹਰ ਗੈਸ ਨਿਕਲਦੀ ਹੈ ਉਸੇ ਦੌਰਾਨ ਉਹ ਹੁੰਦੀ ਹੈ ਕਾਰਬਨ ਡਾਈਆਕਸਾਈਡ।
ਜੋ ਕਾਰਬਨ ਡਾਈਆਕਸਾਈਡ ਅਸੀਂ ਗੈਸ ਹਰ ਸਮੇਂ ਰਿਲੀਜ਼ ਕਰਦੇ ਹਾਂ, ਬਾਹਰ ਕੱਢਦੇ ਹਾਂ ਨੱਕ ਦੇ ਰਾਹੀਂ, ਮੂੰਹ ਦੇ ਰਾਹੀਂ, ਉਹ ਇਹ ਰੁੱਖ ਹੀ ਨੇ, ਉਹ ਸਾਡੀ ਰਿਲੀਜ਼ ਕੀਤੀ ਹੋਈ ਕਾਰਬਨ ਡਾਈਆਕਸਾਈਡ ਨੂੰ ਸੋਖੀ ਜਾ ਰਹੇ ਨੇ। ਅਤੇ ਉਸੇ ਸਮੇਂ ਸਾਨੂੰ ਆਕਸੀਜਨ ਦੀ ਲੋੜ ਆ ਸਾਹ ਲੈਣ ਦੇ ਲਈ, ਉਹ ਆਕਸੀਜਨ ਵੀ ਸਾਡੇ ਲਈ ਉਹ ਰੁੱਖ ਹੀ ਪੈਦਾ ਕਰ ਰਹੇ ਨੇ। ਮਤਲਬ ਇੱਕ ਪਾਸੇ ਉਹ ਸਾਡੀ ਜੋ ਪੈਦਾ ਕੀਤੀ ਕਾਰਬਨ ਡਾਈਆਕਸਾਈਡ ਹੈ ਉਹਨੂੰ ਸੋਖ ਕੇ ਸ ਵਾਤਾਵਰਨ ਨੂੰ ਸਾਫ਼ ਕਰੀ ਜਾ ਰਹੇ ਨੇ, ਉਹਨੂੰ ਵਾਤਾਵਰਨ 'ਚ ਇਕੱਠੀ ਨਹੀਂ ਹੋਣ ਦੇ ਰਹੇ। ਦੂਸਰੇ ਪਾਸੇ ਨਾਲ ਦੀ ਨਾਲ ਸਾਡੀ ਲੋੜ ਦੇ ਲਈ ਆਕਸੀਜਨ ਵੀ ਬਰਾਬਰ ਪੈਦਾ ਕਰੀ ਜਾ ਰਹੇ ਨੇ। ਮਤਲਬ ਇੱਕ ਚੇਨ ਹੈ ਸਾਡੇ ਅਤੇ ਰੁੱਖਾਂ ਦੇ ਦਰਮਿਆਨ, ਅਸੀਂ ਛੱਡ ਰਹੇ ਹਾਂ, ਉਹ ਸੋਖ ਰਹੇ ਨੇ, ਉਹ ਸੋ ਉਹ ਛੱਡ ਰਹੇ ਨੇ ਅਤੇ ਅਸੀਂ ਸੋਖ ਰਹੇ ਹਾਂ। ਮਤਲਬ ਇੱਕ ਲੜੀ ਹੈ, ਇੱਕ ਦੂਜੇ ਦੇ ਅਸੀਂ ਪੈਰਲਲ ਹਾਂ ਅਸੀਂ। ਪਰ ਇਸ ਨੂੰ ਇਹ ਨਹੀਂ ਕਹਿ ਸਕਦੇ ਕਿ ਰੁੱਖ ਸਾਡੇ ਨਾਲ ਜਿਉਂਦੇ ਨੇ, ਪਰ ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਅਸੀਂ ਰੁੱਖਾਂ ਕਰਕੇ ਜਿਉਂਦੇ ਹਾਂ। ਉਹ ਕਿਸ ਤਰ੍ਹਾਂ ਕਿ ਜੇਕਰ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਡੂੰਘਾਈ ਨਾਲ ਸੋਚੀਏ, ਤੁਸੀਂ ਇਸ ਚੀਜ਼ ਦੀ ਇਮੈਜੀਨੇਸ਼ਨ ਕਰਕੇ ਦੇਖੋ, ਕਲਪਨਾ ਕਰਕੇ ਦੇਖੋ, ਜੇਕਰ ਸਾਡੇ ਆਲੇ ਦੁਆਲੇ ਸਾਰੇ ਰੁੱਖ ਖਤਮ ਹੋ ਜਾਣ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਉਹ ਸਮਾਂ ਕਦੇ ਵੀ ਖੈਰ ਆ ਸਕਦਾ। ਤੁਸੀਂ ਇਮੈਜਿਨ ਕਰਕੇ ਦੇਖੋ, ਅਗਰ ਇਸ ਤਰ੍ਹਾਂ ਦਾ ਸਮਾਂ ਜਿਹੜਾ ਉਹ ਸਾਡੇ ਸਾਹਮਣੇ ਆ ਜਾਏ ਤਾਂ ਜੋ ਕਾਰਬਨ ਡਾਈਆਕਸਾਈਡ ਗੈਸ ਹਰ ਸਮੇਂ ਅਸੀਂ ਲੱਖਾਂ ਕਰੋੜਾਂ ਦੇ ਗਿਣਤੀ ਵਿੱਚ ਜੀਵ ਹਾਂ ਜਿਹੜੇ ਅਸੀਂ ਮਨੁੱਖ ਹਾਂ ਉਹ ਛੱਡ ਰਹੇ ਹਾਂ, ਉਹ ਕਾਰਬਨ ਡਾਈਆਕਸਾਈਡ ਗੈਸ ਜਾਏਗੀ ਕਿੱਥੇ? ਕੁਦਰਤੀ ਗੱਲ ਹੈ ਕਿ ਉਹਨੂੰ ਸੋਖਣ ਵਾਲੇ ਜਿਹੜੇ ਨੇ ਰੁੱਖ ਨਹੀਂ ਰਹਿਣਗੇ ਤਾਂ ਉਹ ਵਾਤਾਵਰਨ ਦੇ ਵਿੱਚ ਸਾਡੇ ਆਲੇ ਦੁਆਲੇ ਹਵਾ ਦੇ ਵਿੱਚ ਹੀ ਉਹ ਇਕੱਠੀ ਹੁੰਦੀ ਰਹੇਗੀ। ਅਤੇ ਉਹ ਕਿੰਨਾ ਕੁ ਚਿਰ ਇਕੱਠੀ ਹੁੰਦੀ ਰਹੇਗੀ? ਇੱਕ ਸਮਾਂ, ਇੱਕ ਜਿਹੜਾ ਲਿਮਟ ਇਸ ਤਰ੍ਹਾਂ ਦੀ ਪਹੁੰਚ ਜਾਏਗੀ ਜਦੋਂ ਉਹ ਇੰਨੀ ਇਕੱਠੀ ਹੋ ਜਾਏਗੀ ਕਿ ਸਾਡਾ ਦਮ ਘੁੱਟਣ ਲੱਗ ਜਾਏਗਾ, ਸਾਡਾ ਸਾਹ ਘੁੱਟਣ ਲੱਗ ਜਾਏਗਾ, ਸਾਨੂੰ ਸਾਹ ਲੈਣਾ ਔਖਾ ਹੋ ਜਾਏਗਾ। ਅਤੇ ਦੂਜੇ ਪਾਸੇ ਸਾਨੂੰ ਆਕਸੀਜਨ ਦੀ ਜੋ ਜ਼ਰੂਰਤ ਹੈ ਉਹ ਪੈਦਾ ਕਰਨ ਵਾਲੇ ਰੁੱਖ ਜਿਹੜੇ ਨੇ ਉਹ ਅਸੀਂ ਉਸ ਵਕਤ ਖਤਮ ਕਰ ਦਿੱਤੇ ਹੋਣਗੇ, ਉਹ ਵੀ ਸਾਨੂੰ ਬਰਾਬਰ ਆਕਸੀਜਨ ਜਿਹੜੀ ਹੈ ਉਹ ਬਰਾਬਰ ਨਹੀਂ ਮਿਲਣੀ, ਉਹਦੇ ਬਦਲੇ ਦੇ ਵਿੱਚ ਸਾਨੂੰ ਕਾਰਬਨ ਡਾਈਆਕਸਾਈਡ ਹੀ ਆਲੇ ਦੁਆਲੇ ਮਿਲਣੀ ਹੈ। ਅਤੇ ਉਸ ਹਾਲਾਤ ਦੇ ਵਿੱਚ ਅਸੀਂ ਕਿੰਨਾ ਕੁ ਸਮਾਂ ਜਿਉਂਦੇ ਰਹਿ ਸਕਦੇ ਹਾਂ? ਮੈਨੂੰ ਲੱਗਦਾ ਇਹਨੂੰ ਬਾਹਲਾ ਡੂੰਘਾਈ ਨਾਲ ਸੋਚਣ ਦੀ ਲੋੜ ਨਹੀਂ। ਇਸ ਨੂੰ ਆਪਾਂ ਸਿੰਪਲ ਇਹ ਸਮਝ ਸਕਦੇ ਹਾਂ ਕਿ ਅਸੀਂ ਕੁਝ ਪਲ ਵੀ ਸ਼ਾਇਦ ਆਪਾਂ ਉਸ ਹਾਲਾਤ ਦੇ ਵਿੱਚ ਜਿਉਂਦੇ ਨਾ ਰਹਿ ਸਕੀਏ, ਕਿਉਂਕਿ ਸਾਨੂੰ ਨਾ ਤਾਂ ਆਕਸੀਜਨ ਉਸ ਵਕਤ ਮਿਲ ਸਕਣੀ ਹੈ ਅਤੇ ਨਾ ਸਾਡੀ ਕਾਰਬਨ ਡਾਈਆਕਸਾਈਡ ਨੂੰ ਸੋਖਣ ਵਾਲੇ ਦਰੱਖਤ ਸਾਡੇ ਆਲੇ ਦੁਆਲੇ ਰਹਿਣੇ ਨੇ। ਤਾਂ ਇਹ ਇੱਥੋਂ ਸਾਫ਼ ਪਤਾ ਲੱਗਦਾ, ਇੱਕ ਸਿੰਪਲ ਗੱਲ ਦੇ ਨਾਲ ਸਾਫ਼ ਪਤਾ ਲੱਗਦਾ ਕਿ ਜਿਹੜੇ ਰੁੱਖ ਨੇ ਉਹ ਸਾਡੇ ਲਈ ਹੀ ਕੁਦਰਤ ਨੇ ਪੈਦਾ ਕੀਤੇ ਨੇ। ਪਰ ਅਸੀਂ ਦੂਜੇ ਪਾਸੇ ਕੀ ਆ, ਅਸੀਂ ਉਹ ਉਹਨਾਂ ਰੁੱਖਾਂ ਦੇ ਹੀ ਵੈਰੀ ਬਣੇ ਹੋਏ ਹਾਂ। ਹਰ ਸਾਲ ਜਿਹੜੇ ਨੇ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਰੁੱਖ ਨੇਗੇ ਉਹ ਲੱਗਣੇ ਚਾਹੀਦੇ ਨੇ, ਪਰ ਉਲਟਾ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੱਢਿਆ ਜਾ ਰਿਹਾ, ਕੱਟਿਆ ਜਾ ਰਿਹਾ, ਉਹਨਾਂ ਦੀ ਗਿਣਤੀ ਉਲਟਾ ਘੱਟ ਰਹੀ ਹੈ। ਸਾਡੀ ਗਿਣਤੀ ਵੱਧ ਰਹੀ ਹੈ ਅਤੇ ਰੁੱਖਾਂ ਦੀ ਗਿਣਤੀ ਘੱਟ ਰਹੀ ਹੈ, ਉਹ ਬੈਲੈਂਸ ਜਿਹੜਾ ਹੈਗਾ ਉਹ ਵੱਡੀ ਪੱਧਰ 'ਤੇ ਵਿਗੜ ਰਿਹਾ।
ਇਸ ਨੂੰ ਜੇਕਰ ਆਪਾਂ ਹੋਰ ਥੋੜ੍ਹਾ ਜਿਹਾ ਅੰਕੜਿਆਂ ਦੇ ਨਾਲ ਸਮਝਣਾ ਹੋਵੇ ਤਾਂ ਇੱਕ ਜਿਹੜਾ ਰੁੱਖ ਹੈਗਾ, ਇੱਕ ਸਾਲ ਦੇ ਵਿੱਚ ਸਾਡੀਆਂ ਪੈਦਾ ਕੀਤੀਆਂ ਹੋਈਆਂ ਕਰੀਬ ਕਰੀਬ ਵੀਹ ਟਨ ਜਿਹੜੀਆਂ ਨੇਗੀਆਂ ਗੈਸ, ਜ਼ਹਿਰੀਲੀਆਂ ਗੈਸਾਂ ਨੇ, ਉਹਨਾਂ ਨੂੰ ਸੋਖ ਲੈਂਦਾ ਅਤੇ ਸਾਡੇ ਲਈ ਕਰੀਬ ਕਰੀਬ ਸੱਤ ਸੌ ਕਿਲੋ ਜਿਹੜੀ ਆਕਸੀਜਨ ਉਹ ਪੈਦਾ ਕਰ ਦਿੰਦਾ, ਜੋ ਅਸੀਂ ਸਾਹ ਲੈਣ ਦੇ ਲਈ ਸਾਨੂੰ ਜ਼ਰੂਰੀ ਹੈ। ਮਤਲਬ ਉਹ ਸਾਡੀ ਗੰਦਗੀ ਨੂੰ ਵੀ ਸਾਫ਼ ਕਰ ਰਹੇ ਨੇ ਅਤੇ ਨਾਲ ਸਾਨੂੰ ਆਕਸੀਜਨ ਪ੍ਰੋਵਾਈਡ ਕਰਾ ਰਹੇ ਨੇ ਸਾਹ ਲੈਣ ਦੇ ਲਈ। ਅਤੇ ਜੇਕਰ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਡੂੰਘਾਈ ਨਾਲ ਸਮਝਣਾ ਹੋਵੇ, ਤੁਸੀਂ ਜਲੰਧਰ ਦੇ ਵਿੱਚ ਪਿਛਲੇ ਦਿਨੀਂ ਇੱਕ ਖਬਰ ਜਿਹੜੀ ਹੈ ਜਲੰਧਰ ਤੋਂ ਛਪੀ ਸੀ, ਅਖਬਾਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਰਹੀ ਹੈ, ਅਤੇ ਉੱਥੇ ਸਿਵਲ ਹੋਸਪਿਟਲ ਦੇ ਵਿੱਚ ਅਚਾਨਕ ਆਕਸੀਜਨ ਦੀ ਸਪਲਾਈ ਕਿਸੇ ਕਾਰਨ ਟ੍ਰਿਪ ਕਰ ਗਈ ਕੁਝ ਸਕਿੰਟ ਦੇ ਲਈ, ਅਤੇ ਉੱਥੇ ਕਈ ਮਰੀਜ਼ ਮਰੀਜ਼ ਸੀ ਜਿਹੜੇ ਉਹ ਕੁਝ ਸਕਿੰਟ ਦੀ ਆ ਆਕਸੀਜਨ ਸਪਲਾਈ ਦੇ ਕਾਰਨ ਜਿਹੜੇ ਮੌਤ ਦੇ ਮੂੰਹ 'ਚ ਜਾ ਪਏ। ਉੱਥੋਂ ਸਮਝ ਸਕਦੇ ਹਾਂ ਕਿ ਸਾਡੇ ਲਈ ਆਕਸੀਜਨ ਕਿੰਨੀ ਜ਼ਰੂਰੀ ਹੈ। ਕੁਝ ਸਕਿੰਟ ਦੇ ਟ੍ਰਿਪ ਦੇ ਨਾਲ ਹੀ ਕਈ ਮਰੀਜ਼ ਜਿਹੜੇ ਸੀ ਉਸ ਉਸ ਵਕਤ ਜਿਨ੍ਹਾਂ ਨੂੰ ਆਕਸੀਜਨ ਜਿਹੜੀ ਸਪਲਾਈ ਦਿੱਤੀ ਜਾ ਰਹੀ ਸੀ ਸਾਹ ਸਾਹ ਲੈਣ ਦੇ ਲਈ, ਉਹ ਜਿਹੜੇ ਸੀ ਉਹ ਮੌਤ ਦੇ ਮੂੰਹ 'ਚ ਜਾ ਪਏ। ਜੇ ਆਪਾਂ ਇਹਦੀ ਆਪਾਂ ਆਪਣੇ ਹਿਸਾਬ ਦੇ ਨਾਲ ਕੀਮਤ ਦੀ ਗੱਲ ਕਰੀਏ, ਆਪਾਂ ਤੁਸੀਂ ਗੂਗਲ ਤੋਂ ਇਹ ਗੱਲ ਸਰਚ ਕਰ ਸਕਦੇ ਹੋ। ਜੇਕਰ ਅਸੀਂ ਕੀਮਤ ਦੀ ਗੱਲ ਕਰੀਏ ਕਿ ਦਸ ਕਿੱਲੋ ਦਾ ਜਿਹੜਾ ਸਿਲੰਡਰ ਹੈ, ਦਸ ਲੀਟਰ ਦਾ ਦਸ ਕਿੱਲੋ ਦਾ ਸਿਲੰਡਰ ਹੈ, ਉਹ ਕਰੀਬ ਬਾਰਾਂ ਹਜ਼ਾਰ ਰੁਪਏ ਦਾ ਤੁਹਾਨੂੰ ਸ਼ੋਅ ਹੁੰਦਾ ਗੂਗਲ 'ਤੇ, ਅਤੇ ਉਹ ਦਸ ਕੁ ਘੰਟੇ ਚੱਲਦਾ। ਮਤਲਬ ਦਸ ਕਿੱਲੋ ਦਾ ਜਿਹੜਾ ਸਿਲੰਡਰ ਹੈ ਉਹ ਦਸ ਘੰਟੇ ਚੱਲਦਾ ਅਤੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਉਹ ਸਾਨੂੰ ਪੈਂਦਾ। ਅਤੇ ਤੁਸੀਂ ਦੂਜੇ ਪਾਸੇ ਜਿਹੜੇ ਰੁੱਖ ਨੇ ਉਹ ਸਾਥੋਂ ਮੰਗਦੇ ਕੁਛ ਨਹੀਂ, ਸਾਡੇ ਤੋਂ ਕੁਝ ਨਹੀਂ ਮੰਗਦੇ, ਸਿਰਫ ਇਹ ਸਾਨੂੰ ਅਰਜ਼ੋਈ ਕਰਦੇ ਨੇ ਕਿ ਸਾਨੂੰ ਜਿਉਂ ਲੈਣ ਦਿਓ, ਸਾਨੂੰ ਵੀ ਤੁਹਾਡੇ ਵਾਂਗ ਜੀਵਨ ਚੰਗਾ ਲੱਗਦਾ, ਅਸੀਂ ਤੁਹਾਡੇ ਤੋਂ ਕੁਝ ਨਹੀਂ ਮੰਗਦੇ। ਪਰ ਫਿਰ ਵੀ ਅਸੀਂ ਕਿਸੇ ਨਾ ਕਿਸੇ ਬਹਾਨੇ ਆਪਾਂ ਉਹਨਾਂ ਨੂੰ ਵੱਢਦੇ ਜਾ ਰਹੇ ਹਾਂ, ਕੱਟਦੇ ਜਾ ਰਹੇ ਹਾਂ। ਕਦੇ ਇਸ ਬਹਾਨੇ ਨਾਲ ਕਿ ਇਸ ਦੇ ਪੱਤੇ ਖਿਲਰਦੇ ਨੇ, ਕਦੇ ਇਸ ਬਹਾਨੇ ਕਿ ਇਹ ਰਸਤੇ ਦੇ ਵਿੱਚ ਸਾਡੀ ਗੱਡੀ ਦੇ ਲਈ ਅੜਿੱਕਾ ਬਣਦਾ ਹੈ, ਸਾਡੇ ਘਰ ਲਈ ਅੜਿੱਕਾ ਬਣਦਾ ਹੈ, ਜਾਂ ਕੋਈ ਹੋਰ ਕਾਰਨ ਬਣਾ ਕੇ ਅਸੀਂ ਕਿਸੇ ਨਾ ਕਿਸੇ ਬਹਾਨੇ ਜਿਹੜੇ ਰੁੱਖ ਆ ਉਹਨੂੰ ਕੱਟਦੇ ਜਾ ਰਹੇ ਹਾਂ। ਜਾਂ ਫਿਰ ਅਸੀਂ ਫਸਲਾਂ ਨੂੰ ਵੱਢਣ ਵੱਢਣ ਵੇਲੇ, ਕੱਟਣ ਵੇਲੇ ਉਹਨਾਂ ਦਾ ਜੋ ਨਾੜ ਬਚ ਜਾਂਦੀ ਹੈ, ਉਹਨਾਂ ਨੂੰ ਅੱਗ ਲਾਉਣ ਵੇਲੇ ਅਸੀਂ ਦਰੱਖਤਾਂ ਦਾ ਜਿਹੜਾ ਘਾਣ ਕਰਦੇ ਹਾਂ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਸਾਰਾ ਅੱਖੀਂ ਦੇਖਦੇ ਹਾਂ, ਕਈ ਵਾਰੀ ਸਾਡੇ ਹੱਥੀਂ ਇਹ ਸਾਰਾ ਕੁਛ ਹੋ ਰਿਹਾ। ਦੋਸਤੋ, ਰੁੱਖ ਜਿਹੜੇ ਨੇ ਉਹ ਜੀਵਨ ਦਾ ਜੀਵਨ ਦਾਨ ਦੇਣ ਵਾਲੇ ਨੇ, ਜੀਵਨ ਦਾਤਾ ਨੇ ਸਾਡੇ ਲਈ। ਪਰਮਾਤਮਾ ਨੇ, ਕੁਦਰਤ ਨੇ ਉਹ ਸਾਡੇ ਲਈ ਪੈਦਾ ਕੀਤੇ ਨੇ। ਅਸੀਂ ਰੁੱਖਾਂ ਦੇ ਨਾਲ ਹੈ। ਇਹ ਗੱਲ ਯਾਦ ਰੱਖਣ ਯੋਗ ਹੈ ਕਿ ਜਿਸ ਦਿਨ ਰੁੱਖ ਨਾ ਰਹੇ, ਉਸ ਦਿਨ ਅਸੀਂ ਵੀ ਧਰਤੀ 'ਤੇ ਨਹੀਂ ਰਹਿ ਸਕਾਂਗੇ, ਸਾਡਾ ਜੀਵਨ ਵੀ ਉਹ ਨਾਲ ਦੀ ਨਾਲ ਹੀ ਸਮਾਪਤ ਹੋ ਜਾਏਗਾ। ਇਸ ਗੱਲ ਨੂੰ ਜਿੰਨੀ ਜਲਦੀ ਸਮਝ ਲਿਆ ਜਾਵੇ ਉਨਾ ਹੀ ਚੰਗਾ ਹੈ। ਜਲਦੀ ਹੀ ਮਿਲਾਂਗੇ ਆਪਾਂ ਇਸੇ ਤਰ੍ਹਾਂ ਦੇ ਇੱਕ ਕਿਸੇ ਹੋਰ ਵਿਸ਼ੇ 'ਤੇ ਚਰਚਾ ਕਰਨ ਦੇ ਲਈ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।